ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਦਿਹਾੜੇ ਦਾ ਆਯੋਜਨ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਸਮੂਹ ਸੰਗਤਾਂ ਵੱਲੋਂ ਬੜੇ ਧੂਮਧਾਮ ਦੇ ਨਾਲ ਕੀਤਾ ਗਿਆ, ਜਿਸ ਵਿੱਚ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੀਆਂ ਸੰਗਤਾਂ ਤੋਂ ਇਲਾਵਾ ਯੂਥ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਨੇ ਵੀ ਗੁਰੂ ਘਰ ਵਿੱਚ ਆਪਣੀ ਹਾਜ਼ਰੀ ਭਰੀ। ਇਸ ਮੌਕੇ ਤੇ ਮੇਰੀ ਦਸਤਾਰ ਮੇਰੀ ਸ਼ਾਨ ਮੁਕਾਬਲੇ ਦਾ ਆਯੋਜਨ ਵੀ ਕੀਤਾ ਗਿਆ, ਜਿਸ ਵਿੱਚ ਨੌਜਵਾਨਾਂ ਨੇ ਭਾਗ ਲਿਆ ਤੇ ਇਸ ਮੌਕੇ ਤੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਯੂਥ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਤੇ ਸ਼੍ਰੀ ਬਾਠ ਸਾਹਿਬ ਗੁਰਦੁਆਰਾ ਦੇ ਹੈੱਡ ਗ੍ਰੰਥੀ ਸੁਖਰਾਜ ਸਿੰਘ ਨੇ ਇਸ ਦਿਨ ਦੀਆਂ ਵਧਾਈਆਂ ਵੀ ਸਮੂਹ ਸੰਗਤਾਂ ਨੂੰ ਦਿੱਤੀਆਂ ਤੇ ਨਾਲ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਮੁਕਾਬਲੇ ਨਿਸ਼ਚਿਤ ਤੌਰ ਤੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਵੀ ਜੋੜਦੇ ਨੇ ਤੇ ਗੁਰੂ ਘਰ ਦੇ ਪ੍ਰਤੀ ਉਹਨਾਂ ਦਾ ਪਿਆਰ ਵੀ ਮਨ ਵਿੱਚ ਜਾਗਰਤ ਹੁੰਦਾ ਹੈ।
ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਪੰਜ ਸੌ ਤੀਹਾਂ ਪ੍ਰਕਾਸ਼ ਦਿਹਾੜਾ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਪਾਵਨ ਪਵਿੱਤਰ ਤਪ ਸਥਾਨ ਗੁਰਦੁਆਰਾ ਬਾਠ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਜਿਹੜੇ ਗੁਰਮਤਿ ਸਮਾਗਮ ਪ੍ਰਕਾਸ਼ ਦਿਹਾੜਾ ਹੈ ਮਨਾਇਆ ਜਾ ਰਿਹਾ ਹੈ। ਬਹੁਤ ਦੂਰ ਦੁਰਾਡਿਆਂ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਜੀ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨਜ਼ਦੀਕੀ ਸਟੇਟਾਂ ਹਨ, ਭਾਵੇਂ ਜੰਮੂ ਕਸ਼ਮੀਰ ਹੈ ਜੀ, ਸਮੁੱਚੇ ਪੰਜਾਬ ਦੇ ਵਿੱਚੋਂ ਵੀ ਤੇ ਨਾਲ ਨਾਲ ਹਿਮਾਚਲ ਆਦਿਕ ਹਰਿਆਣੇ ਤੱਕ ਵੀ ਸੰਗਤਾਂ ਇੱਥੇ ਆਈਆਂ, ਦਿੱਲੀ ਤੋਂ ਵੀ ਤੇ ਵਿਦੇਸ਼ਾਂ ਤੋਂ ਵੀ ਸੰਗਤਾਂ ਇੱਥੇ ਪਹੁੰਚੀਆਂ ਹਨ। ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ, ਜਿਹਦੇ ਤਹਿਤ ਵੱਖ-ਵੱਖ ਪ੍ਰਕਾਰ ਦੇ ਜਿੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ, ਉੱਥੇ ਵਾਤਾਵਰਨ ਦੀ ਸੰਭਾਲ ਨੂੰ ਲੈ ਕੇ ਜਿਹੜੇ ਬੂਟਿਆਂ ਦਾ ਲੰਗਰ ਹੈ ਉਹ ਵੀ ਲੱਗਾ ਹੋਇਆ ਹੈ। ਇੱਕ ਉਚੇਚਾ ਤੇ ਬੜਾ ਵਿਲੱਖਣ ਉਪਰਾਲਾ ਕੀਤਾ ਗਿਆ ਨੌਜਵਾਨਾਂ ਦੇ ਵੱਲੋਂ, ਜਿਸ ਦੇ ਤਹਿਤ ਮੇਰੀ ਦਸਤਾਰ ਮੇਰੀ ਸ਼ਾਨ ਜੋ ਹੈ, ਉੱਥੇ ਦਸਤਾਰਾਂ ਦੀ ਸਿਖਲਾਈ ਤੇ ਨਾਲ ਨਾਲ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ ਹੈ। ਹੋਰ ਵੀ ਵੱਖ-ਵੱਖ ਹੋਸਪਿਟਲਾਂ ਵੱਲੋਂ ਕੈਂਪ ਵੀ ਲੱਗੇ ਹਨ, ਜਿਸ ਦੇ ਵਿੱਚ ਅੱਖਾਂ ਦੀ ਫ੍ਰੀ ਚੈੱਕਅਪ ਵੀ ਚੱਲ ਰਹੀ ਹੈ ਜੀ। ਵੱਖ-ਵੱਖ ਸੰਗਤਾਂ ਵੱਲੋਂ ਲੰਗਰ ਵੀ ਬੜੇ ਪ੍ਰਕਾਰ ਦੇ ਲੱਗੇ ਹਨ। ਵੱਡੀ ਗਿਣਤੀ ਦੇ ਸੰਗਤਾਂ ਆ ਰਹੀਆਂ। ਅੱਜ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਜੀ। ਸ਼ਾਮ ਤੱਕ, ਦੇਰ ਰਾਤ ਤੱਕ ਦੀਵਾਨ ਸੱਜਣਗੇ। ਅੱਜ ਬਾਠ ਸਾਹਿਬ ਜੀ ਦੇ ਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਲ ਦਸਤਾ ਯੂਥ ਅਕਾਲੀ ਦਲ ਵੱਲੋਂ ਮੇਰੇ ਜ਼ਿਲ੍ਹੇ ਦੇ ਨਾਲ ਮੇਰੇ ਵਿੱਚ ਮੇਰੇ ਨਾਲ ਜ਼ਿਲ੍ਹੇ ਵਿੱਚ ਚੱਲ ਰਹੀ ਸਮੁੱਚੀ ਟੀਮ ਵੱਲੋਂ ਜਿਹੜਾ ਇਹ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਇਹ ਮੇਰੀ ਸ਼ਾਨ ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਇਹ ਜਿਹੜਾ ਮੈਂ ਪ੍ਰੋਗਰਾਮ ਜਿਹੜਾ ਅਸੀਂ ਕੀਤਾ ਉਲੀਕਿਆ ਸੀ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਚੜ੍ਹਦੀ ਕਲਾ ਚੱਲ ਰਿਹਾ ਆ, ਜਿੱਥੇ ਸਕੂਲਾਂ ਦੇ ਬੱਚੇ ਔਰ ਉੱਥੇ ਆਪ ਮੁਹਾਰੇ ਹੋ ਕੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੇ ਨੌਜਵਾਨ, ਉਹਨਾਂ ਦੇ ਖਾਸ ਕਰਕੇ ਮਾਤਾ ਪਿਤਾ ਜਿਹੜੇ ਲੈ ਕੇ ਆ ਰਹੇ ਨੇ ਕਿ ਤਾਂ ਜੋ ਸੋਹਣੀ ਦਸਤਾਰ ਸਜਾ ਕੇ ਜਿੱਥੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਉੱਥੇ ਜਿਹੜਾ ਆ ਅਸੀਂ ਆਪਣੇ ਜੀਵਨ ਵਿੱਚ ਸਿੱਖੀ ਪ੍ਰਤੀ ਪਰਪੱਕ ਹੋਈਏ। ਅੱਜ ਸਾਡੇ ਵਿਚਕਾਰ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਅਤੇ ਉਹਨਾਂ ਦੀ ਸਮੁੱਚੀ ਟੀਮ, ਰਵਿੰਦਰ ਸਿੰਘ ਖੇੜਾ ਜੀ, ਸੋਨੂ ਲੰਗਾਹ ਜੀ, ਰਮਨਦੀਪ ਸਿੰਘ ਸੰਧੂ ਜੀ, ਲਾਡੀ ਜੀ, ਹੋਰ ਨਾਲ ਸਾਰੇ ਜ਼ਿਲ੍ਹੇ ਦੀ ਕਰੀਮ ਜਿਹੜੀ ਇੱਥੇ ਆਈ ਆ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਤੇ ਸਭ ਤੋਂ ਵੱਧ ਧੰਨਵਾਦ ਕਰਦਾ ਆ ਮੇਰੀ ਯੂਥ ਅਕਾਲੀ ਦਲ ਦੀ ਕੌਮੀ ਟੀਮ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਇਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਅਤੀ ਸਹਿਯੋਗ ਇਸ ਪ੍ਰੋਗਰਾਮ ਨੂੰ ਜਿਹੜਾ ਵਧਾਉਣ ਦੇ ਵਿੱਚ ਦਿੱਤਾ ਆ। ਮਹਾਰਾਜ ਅਗਾੜੀ ਅਰਦਾਸ ਕਰਦਾ ਕਿ ਅਜਿਹੇ ਪ੍ਰੋਗਰਾਮ ਪਾਤਸ਼ਾਹ ਸੇਵਾ ਲੈਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਨਾਨਕ।
ਅੱਜ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਬੜੇ ਧੂਮਧਾਮ ਨਾਲ ਗੁਰਦੁਆਰਾ ਬਾਠ ਸਾਹਿਬ ਪਠਾਨਕੋਟ ਵਿਖੇ ਮਨਾਇਆ ਜਾ ਰਿਹਾ, ਜਿਹਦੇ 'ਚ ਬਹੁਤ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਸੰਗਤ ਇੱਥੇ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰਾਂ ਲਈ ਪਹੁੰਚ ਰਹੀ ਆ। ਇਸ ਵੱਡੇ ਸਮਾਗਮ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਸਾਡੇ ਇੱਥੋਂ ਦੇ ਪਠਾਨਕੋਟ ਦੇ ਦਿਹਾਤੀ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਜੀ, ਉਹਨਾਂ ਦੇ ਉੱਦਮ ਸਦਕਾ ਅਤੇ ਉਹਨਾਂ ਦੀ ਸਮੁੱਚੀ ਸਾਰੀ ਟੀਮ ਸਦਕਾ, ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਸਦਕਾ ਅੱਜ ਇੱਥੇ ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਉਹ ਇੱਕ ਕੈਂਪ ਲਾਇਆ ਗਿਆ, ਜਿਹਦੇ 'ਚ ਬੇਨਤੀ ਕਰਕੇ ਨੌਜਵਾਨਾਂ ਨੂੰ, ਬੱਚਿਆਂ ਨੂੰ ਗੁਰੂ ਦੀ ਦਸਤਾਰ ਦੇ ਨਾਲ ਜੋੜਨ ਲਈ ਉਪਰਾਲਾ ਕੀਤਾ ਜਾ ਰਿਹਾ। ਸੋ ਉਸ ਅਕਾਲ ਪੁਰਖ ਤੋਂ ਆਸ਼ੀਰਵਾਦ ਲੈ ਕੇ, ਅਰਦਾਸ ਕਰਕੇ ਸਮਾਗਮ ਦੀ ਹੁਣੀ ਅਸੀਂ ਸ਼ੁਰੂਆਤ ਕੀਤੀ ਹੈ। ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਇਹ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਲਗਭਗ ਯੂਥ ਵਿੰਗ ਵੱਲੋਂ ਪੂਰੇ ਪੰਜਾਬ ਵਿੱਚ ਚਲਾਏ ਜਾ ਰਹੇ ਨੇ, ਜਿਹਦੇ 'ਚ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬਾਨ ਦੀ ਕਿਰਪਾ ਦੇ ਨਾਲ ਕਿੰਨੇ ਹੀ ਸੈਂਕੜੇ ਨੌਜਵਾਨ ਦਸਤਾਰ ਦੇ ਨਾਲ ਜੁੜੇ, ਦਸਤਾਰ ਨੂੰ ਸਜਾ ਕੇ ਮਾਣ ਮਹਿਸੂਸ ਕਰਨ ਲੱਗੇ। ਦਸਤਾਰ ਸਾਡੇ ਸਿਰ ਦਾ ਤਾਜ ਆ, ਸਾਡੇ ਸਿਰ ਦਾ ਮਾਣ ਹੈ, ਅਣਖ ਤੇ ਗੈਰਤ ਦਾ ਪ੍ਰਤੀਕ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਆ। ਦਸਤਾਰ ਦੇ ਨਾਲ ਜੋੜਨ ਲਈ ਉਪਰਾਲਾ ਕੀਤਾ ਜਾਂਦਾ। ਉੱਥੇ ਜਿਹੜੀ ਸਾਡੀ ਪੀੜ੍ਹੀ ਆ, ਬੱਚੇ ਨੇ, ਉਹਨਾਂ ਨੂੰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਕੂਲ ਦੇ ਬੱਚੇ ਜਿਹੜੇ ਚੌਥੀ ਪੰਜਵੀਂ ਕਲਾਸ ਦੇ, ਔਰ ਉਹਦੇ ਟੀਚਰ ਲੈ ਕੇ ਆ ਰਹੇ ਨੇ, ਕਈ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਲੈ ਕੇ ਆ ਰਹੇ ਨੇ ਕਿ ਸਾਡੇ ਬੱਚੇ ਦੇ ਇਸ ਸਥਾਨ ਤੇ ਦਸਤਾਰ ਸਜਾਓ, ਤਾਂ ਕਿ ਇਹ ਬੱਚੇ ਸਦਾ ਇਸ ਸਥਾਨ ਤੋਂ ਦਸਤਾਰ ਸਜਾ ਕੇ ਸਜਾ ਇਹ ਦਸਤਾਰ ਨੂੰ ਸਿਰ ਤੇ ਸਜਾ ਕੇ ਰੱਖਣ। ਸੋ ਮੈਂ ਸਮਝਦਾ ਕਿ ਸਾਰੀ ਮੈਂ ਇੱਥੋਂ ਦੀ ਟੀਮ ਦਾ, ਪ੍ਰਬੰਧਕਾਂ ਦਾ, ਯੂਥ ਵਿੰਗ ਦਾ, ਖਾਸ ਕਰਕੇ ਜਸਪ੍ਰੀਤ ਸਿੰਘ ਰਾਣਾ ਜੀ ਸਾਡੇ ਯੂਥ ਵਿੰਗ ਦੇ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਬੜੀ ਹਿੰਮਤ ਕਰਕੇ ਕਈ ਦਿਨ ਤੋਂ ਇਹ ਤਿਆਰੀਆਂ 'ਚ ਲੱਗੇ ਹੋਏ ਸੀ, ਸਮਾਗਮ ਦੀ ਉਪਰਾਲਾ ਕੀਤਾ। ਇਹ ਸਾਨੂੰ ਸਾਰਿਆਂ ਨੂੰ, ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ, ਕੋਈ ਇਹਦੇ 'ਚ ਦੂੰਤ ਰਹਿਤ ਨਹੀਂ, ਇਹ ਸਿਰਫ ਇੱਕ ਸੇਵਾ ਭਾਵਨਾ ਤੇ ਸਾਡਾ ਇਖਲਾਕੀ ਫਰਜ਼ ਸਮਝਦੇ ਹੋਏ, ਇੱਕ ਸਾਡੀ ਪਹਿਰੇਦਾਰੀ ਸਮਝਦੇ ਹੋਏ, ਪੰਥ ਦੀ ਪਹਿਰੇਦਾਰੀ ਸਮਝਦੇ ਹੋਏ ਅਸੀਂ ਇੱਕ ਇਹ ਉਪਰਾਲੇ ਕਰ ਰਹੇ ਹਾਂ। ਗੁਰੂ ਆਪ ਕਿਰਪਾ ਕਰਕੇ ਕਰਵਾ ਰਿਹਾ। ਸੋ ਇਹ ਇਦਾਂ ਹੀ ਹੋਰ ਵੀ ਕਈ ਸੰਸਥਾਵਾਂ ਨੇ, ਕਈ ਕਲੱਬ ਨੇ, ਕਈ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਦਸਤਾਰ ਕੈਂਪ ਲਾਉਂਦੇ ਨੇ, ਗੁਰੂ ਸਾਹਿਬ ਉਹਨਾਂ ਤੇ ਵੀ ਕਿਰਪਾ ਰੱਖਣ, ਇਦਾਂ ਦੇ ਸਮਾਗਮ ਚੱਲਦੇ ਰਹਿਣ ਤੇ ਨੌਜਵਾਨ ਤੇ ਬੱਚੇ ਦਸਤਾਰ ਨਾਲ ਜੁੜਦੇ ਰਹਿਣ ਤੇ ਜਿਹੜੀ ਸਾਡੀ ਸਿੱਖੀ ਸਰੂਪ ਵੱਲ ਜੁੜਨ, ਕੇਸ ਰੱਖਣ, ਦਾੜ੍ਹੇ ਪ੍ਰਕਾਸ਼ ਕਰਨ। ਇਹ ਸਾਡਾ ਜਿਹੜਾ ਇਹਨਾਂ ਸਮਾਗਮਾਂ ਦਾ ਕਰਨ ਦਾ ਇਹੀ ਮਕਸਦ ਆ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.